ਅੱਜ ਪੰਜਾਬ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਅਰਵਿੰਦ ਕੇਜਰੀਵਾਲ ਅੰਮ੍ਰਿਤਸਰ ਦੇ ਵਿੱਚ ਵੱਡੀ ਮੀਟਿੰਗ ਕਰਨਗੇ। ਕੀ ਹੋਊਗਾ ਇਸ ਮੀਟਿੰਗ ਦੇ ਵਿੱਚ, ਕਿਉਂ ਇਹ ਮੀਟਿੰਗ ਰੱਖੀ ਗਈ ਹੈ? ਉਧਰ ਵਿਪਾਸਨਾ ਕਰਨ ਤੋਂ ਬਾਅਦ ਅੰਮ੍ਰਿਤਸਰ ਪਹੁੰਚੇ ਅਰਵਿੰਦ ਕੇਜਰੀਵਾਲ ਜਿੱਥੇ ਮੀਟਿੰਗ ਕਰਨਗੇ, ਉੱਥੇ ਹੀ ਨਾਲ ਨਾਲ ਇਹ ਵੀ ਪਤਾ ਲੱਗਿਆ ਕਿ Bhagwant Maan ਦੇ ਨਾਲ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਦੇ ਵਿੱਚ ਮੱਥਾ ਵੀ ਟੇਕਣਗੇ, ਕਿਉਂਕਿ ਅੱਜ 3 ਸਾਲ ਜਿਹੜੇ ਆ ਉਹ ਪੂਰੇ ਹੋ ਚੁੱਕੇ ਆ। 3 ਸਾਲ ਪੂਰੇ ਹੋਣ ਦੇ ਉੱਪਰ ਸਰਕਾਰ ਦੀ ਕਾਰਗੁਜ਼ਾਰੀ ਕਿਹੋ ਜਿਹੀ ਰਹੀ ਹੈ, ਕਿੰਨੇ ਕੁ ਵਾਅਦੇ ਪੂਰੇ ਕੀਤੇ ਹੈ, ਕਿੰਨੇ ਕੁ ਨੰਬਰ ਜਿਹੜੇ ਆ ਉਹ ਦੇਣੇ ਚਾਹੀਦੇ ਆ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੀ ਮੁੱਖ ਮੰਤਰੀ Bhagwant Maan ਦੀ ਐਜ਼ ਅ ਗ੍ਰਹਿ ਮੰਤਰੀ ਦੇ ਤੌਰ ਤੇ ਛੁੱਟੀ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ 12 ਗ੍ਰਨੇਡ ਧਮਾਕੇ ਪੰਜਾਬ ਦੇ ਵਿੱਚ ਹੋ ਚੁੱਕੇ ਆ ਔਰ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਧਮਾਕੇ ਆ ਉਹ ਪੁਲਿਸ ਚੌਂਕੀਆਂ ਤੇ ਥਾਣਿਆਂ ਦੇ ਉੱਪਰ ਹੋਏ। ਤਾਂ ਅਜਿਹੇ ਦੇ ਵਿੱਚ ਜੇ ਪੁਲਿਸ ਚੌਂਕੀਆਂ ਜਾਂ ਥਾਣੇ ਸੁਰੱਖਿਅਤ ਨਹੀਂ ਤਾਂ ਫਿਰ ਆਮ ਲੋਕ ਕਿੱਥੇ ਸੁਰੱਖਿਅਤ ਹੋਣਗੇ? ਮੁੱਖ ਮੰਤਰੀ Bhagwant Maan ਦਾ ਇਹ ਗ੍ਰਹਿ ਮੰਤਰੀ ਦੇ ਤੌਰ ਤੇ ਫੇਲੀਅਰ ਹੈ ਔਰ ਪਿਛਲੇ 2 ਸਾਲਾਂ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਕਰਨ ਦੀ ਕੋਸ਼ਿਸ਼ ਜਾਂ ਗੱਲ ਕਰਨ ਦੀ ਗੱਲ ਕਰਦੇ ਹੈ ਅਰਵਿੰਦ ਕੇਜਰੀਵਾਲ ਹੋਣੀ, ਤਾਂ ਕਿ ਨਵੀਂ ਟੀਮ ਬਣਾਉਣਗੇ ਔਰ ਉਹਦੇ ਵਿੱਚ Bhagwant Maan ਹੋਰਾਂ ਦੀ ਐਜ਼ ਅ ਗ੍ਰਹਿ ਮੰਤਰੀ ਛੁੱਟੀ ਵੀ ਹੋ ਸਕਦੀ ਹੈ ਜਾਂ ਕਰਨੀ ਬਣਦੀ ਹੈ। ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਮੁੱਖ ਮੰਤਰੀ Bhagwant Maan ਨੂੰ ਕਿਸਾਨਾਂ ਨੇ ਚੈਲੰਜ ਕਰ ਦਿੱਤਾ ਸਿੱਧੀ ਡਿਬੇਟ ਦਾ। ਮੁੱਖ ਮੰਤਰੀ Bhagwant Maan ਲੋਕਾਂ ਨੂੰ ਕਰਦੇ ਸੀ ਡਿਬੇਟ ਦਾ ਚੈਲੰਜ ਤੇ ਹੁਣ ਮੁੱਖ ਮੰਤਰੀ ਨੂੰ ਹੀ ਹੋ ਗਿਆ। ਔਰ ਨਾਲ ਹੀ ਨਾਲ ਜਥੇਦਾਰ ਦੇ ਵਿਰੁੱਧ ਇਕੱਤਰਤਾ ਜਿਹੜੀ ਆ ਧੁੰਮਾਂ ਦੇ ਵੱਲੋਂ ਕੀਤੀ ਗਈ ਸੀਗੀ, ਉਹ ਇਕੱਤਰਤਾ ਦੇ ਵਿੱਚ ਕੁਝ ਮਤੇ ਪਾਸ ਕੀਤੇ ਗਏ ਆ ਔਰ ਉਹ ਇਕੱਤਰਤਾ ਕਿੰਨੀ ਕੁ ਕਾਮਯਾਬ ਰਹੀ ਜਾਂ ਫੇਲ ਹੋਈ, ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਨ੍ਹਾਂ ਤੇ ਗੱਲ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖ ਸਾਹਿਬ, ਅੱਜ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਇੱਕ ਅਹਿਮ ਮੀਟਿੰਗ ਜਿਹੜੀ ਆ ਉਹ ਮੰਨੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਔਰ ਵਿਪਾਸਨਾ ਕਰਨ ਤੋਂ ਬਾਅਦ ਉਹ ਪਹੁੰਚੇ ਅੰਮ੍ਰਿਤਸਰ, ਉੱਥੇ ਲక్ష్ਮੀਕਾਂਤ ਚਾਵਲਾ ਦੇ ਨਾਲ ਮੁਲਾਕਾਤ ਕੀਤੀ ਹੈ, ਇੰਦਰਵੀਰ ਨਿੱਝਰ ਦੇ ਘਰ ਵੀ ਉਹ ਗਏ ਹੈ ਔਰ ਉੱਥੇ ਕਹਿੰਦੇ ਵਿਸ਼ਰਾਮ ਆਰਾਮ ਜਿਹੜਾ ਉੱਥੇ ਕੀਤਾ ਹੈਗਾ। ਚਲੋ ਇਹ ਤੇ ਤਾਂ ਆਪਾਂ ਗੱਲ ਕਰਦੇ ਹਾਂ ਬਾਅਦ ਚ, ਪਰ ਪਹਿਲਾਂ ਸਭ ਤੋਂ ਮੈਨੂੰ ਲੱਗਦਾ ਕਿ ਚਰਚਾ ਇਹਦੇ ਤੇ ਕਰਨੀ ਬਣਦੀ ਹੈ ਕਿ ਅੱਜ ਹੈਗਾ 16 ਮਾਰਚ ਔਰ 16 ਮਾਰਚ ਨੂੰ ਅਫੀਸ਼ੀਅਲੀ ਤੌਰ ਤੇ ਸਰਕਾਰ ਜਿਹੜੀ ਆ ਉਹ ਬਣੀ ਸੀਗੀ Aam Aadmi Party ਦੀ ਔਰ 10 ਮਾਰਚ ਨੂੰ ਰਿਜ਼ਲਟ ਆਏ ਸੀ, ਪਰ ਸਹੁੰ ਚੁੱਕ ਸਮਾਗਮ ਜਿਹੜਾ ਉਹ 16 ਮਾਰਚ ਨੂੰ ਹੋਇਆ ਸੀਗਾ ਸਰਕਾਰ ਦਾ। ਤਾਂ 3 ਸਾਲ ਅੱਜ ਹੋ ਗਏ ਆ, ਤਾਂ ਮੈਨੂੰ ਨਹੀਂ ਲੱਗਦਾ ਅਣਖੀ ਸਾਹਿਬ ਕਿ ਬਿਜਲੀ ਵਾਲਾ ਵਾਅਦਾ ਛੱਡ ਕੇ ਕੋਈ ਹੋਰ ਜਿਹੜਾ ਵਾਅਦਾ Aam Aadmi Party ਦੀ ਸਰਕਾਰ ਨੇ ਆਪਣਾ ਪੂਰਾ ਕੀਤਾ ਹੋਵੇ। ਔਰ ਬਿਜਲੀ ਵਾਲੇ ਵਾਅਦੇ ਦੇ ਨਾਲ ਜੇ ਮੈਂ ਗੱਲ ਕਰਾਂ, ਜੇ ਬਿਜਲੀ ਫ੍ਰੀ ਦਿੱਤੀ ਹੈ ਤਾਂ ਉਧਰ ਪਾਵਰਕਾਮ ਦਾ ਝੁੱਗਾ ਚੌੜ ਕਰਾਤਾ, ਉਧਰ ਵੀ ਜਿਹੜਾ ਉਹ ਪੈਸੇ ਹੈ ਨਹੀਂ ਉਹਨਾਂ ਕੋਲੇ ਤਨਖਾਹਾਂ ਦੇਣ ਨੂੰ ਵੀ, ਔਰ ਉਹਨਾਂ ਦੇ ਉੱਪਰ ਕਰਜ਼ੇ ਤੇ ਕਰਜ਼ਾ ਜਿਹੜਾ ਉਹ ਚੜ੍ਹੀ ਜਾਂਦਾ ਹੈ। ਬਾਕੀ ਚੀਜ਼ਾਂ ਦੇ ਵਿੱਚ ਤਾਂ ਅਸਫਲ ਹੀ ਹੋਇਆ, ਫੇਲ ਹੀ ਹੋਇਆ। ਬਾਕੀ ਤੁਸੀਂ ਕਿਵੇਂ ਦੇਖਦੇ ਹੋ 3 ਸਾਲਾਂ ਦੀ ਕਾਰਗੁਜ਼ਾਰੀ ਨੂੰ ਸਰਕਾਰ ਦੀ ਨੂੰ?
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਹੈ ਕਿ ਅੱਜ 16 ਮਾਰਚ 2025 ਆ ਤੇ ਠੀਕ 3 ਸਾਲ ਜਿਹੜੇ ਆ Aam Aadmi Party ਦੀ ਸਰਕਾਰ ਬਣਿਆ ਪੰਜਾਬ ਵਿੱਚ ਪੂਰੇ ਹੋ ਗਏ ਆ। ਹੁਣ ਜੇਕਰ ਇਹਨਾਂ 3 ਸਾਲਾਂ ਦਾ ਹਿਸਾਬ ਕਿਤਾਬ ਕੀਤਾ ਜਾਵੇ ਤਾਂ ਸਿੱਧੂ ਸਾਹਿਬ, ਜੇਕਰ ਮੈਨੂੰ ਕੋਈ ਬੰਦਾ ਪੁੱਛੇ ਕਿ ਹਾਂ ਤਾਂ ਤੁਸੀਂ 100 ਨੰਬਰ ਚੋਂ ਕਿੰਨੇ ਨੰਬਰ ਦਓਗੇ, ਤਾਂ ਮੈਂ 100 ਦੇ ਵਿੱਚੋਂ ਕੇਵਲ ਤੇ ਕੇਵਲ 10 ਨੰਬਰ ਤੱਕ ਹੀ ਆਸ ਰੱਖ ਸਕਦਾ ਕਿ ਜਿਹੜੇ Aam Aadmi Party ਦੀ ਸਰਕਾਰ ਨੂੰ ਦਿੱਤੇ ਜਾ ਸਕਦੇ ਆ। ਕਿਉਂਕਿ Aam Aadmi Party ਜਦੋਂ ਪੰਜਾਬ ਦੇ ਵਿੱਚ ਸੱਤਾ ਵਾਸਤੇ ਸੰਘਰਸ਼ ਸਿੱਧੂ ਜੀ ਕਰ ਰਹੀ ਸੀ ਤਾਂ ਉਸ ਵਕਤ ਇਹਨਾਂ ਨੇ ਪ੍ਰਮੁੱਖ ਰੂਪ 'ਚ ਬੜੀਆਂ ਗਰੰਟੀਆਂ ਜਿਹੜੀਆਂ ਦਿੱਤੀਆਂ। ਸਭ ਤੋਂ ਵੱਡੀ ਗਰੰਟੀ ਤਾਂ ਨਸ਼ੇ ਦਾ ਖਾਤਮਾ ਸੀ। ਦੂਜੇ ਪਾਸੇ ਵੱਖ-ਵੱਖ ਵਰਗਾਂ ਨੂੰ ਲੈ ਕੇ ਜਿਹੜੀ ਰਾਹਤ ਦੇਣ ਦੀਆਂ ਗੱਲਾਂ ਕੀਤੀਆਂ ਗਈਆਂ, ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਗਈ, ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਗਈ, ਓਲਡ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਦੀ ਗੱਲ ਕੀਤੀ ਗਈ, ਵਧੀਆ ਸਿਹਤ ਸਹੂਲਤਾਂ ਤੇ ਸਿੱਖਿਆਵਾਂ ਦੇਣ ਦੀ ਗੱਲ ਕੀਤੀ ਗਈ, ਮਹਿਲਾਵਾਂ ਨੂੰ 1000 ਰੁਪਈਆ ਫ੍ਰੀ ਦੇ ਮਹੀਨਾ ਜਿਹੜਾ ਦੇਣਾ ਸੀ ਉਸ ਦੀ ਗੱਲ ਕੀਤੀ ਗਈ ਔਰ ਉਹਦੇ ਨਾਲ ਹੀ ਨਾਲ ਫ੍ਰੀ ਬਿਜਲੀ ਦੀ ਗੱਲ ਕੀਤੀ ਗਈ। ਤਾਂ ਜੇਕਰ ਹੁਣ ਪਿਛਲੇ 3 ਸਾਲਾਂ ਦੀ ਅਗਰ ਗੱਲ ਕਰੀਏ Aam Aadmi Party ਦੀ ਕਾਰਗੁਜ਼ਾਰੀ ਦੀ, ਤਾਂ ਸਿੱਧੂ ਜੀ ਪਹਿਲਾਂ ਮੈਂ ਫੇਲੀਅਰ ਗਿਣ ਲਵਾਂ। ਫੇਲੀਅਰ ਤਾਂ ਜੇਕਰ ਸਭ ਤੋਂ ਪਹਿਲਾਂ ਤਾਂ ਨਸ਼ੇ ਦੇ ਖਾਤਮੇ ਦੀ ਗੱਲ ਕਰ ਲਓ ਕਿ ਨਸ਼ੇ ਦਾ ਖਾਤਮਾ ਕਹਿੰਦੇ ਸੀ ਕਿ ਅਸੀਂ ਮਿੰਟਾਂ ਸਕਿੰਟਾਂ 'ਚ ਖਤਮ ਕਰਾਂਗੇ, ਪਰ ਇਹਨਾਂ 3 ਸਾਲਾਂ 'ਚ ਨਸ਼ੇ ਦਾ ਦੈਂਤ ਨੇ ਪੰਜਾਬ ਨੂੰ ਕਿਸ ਹਾਲਾਤ ਤੱਕ ਪਹੁੰਚਾਤਾ ਉਹ ਸਾਰਿਆਂ ਦੇ ਸਾਹਮਣੇ ਆ। ਤੇ ਪੰਜਾਬ ਤੇ ਅਮਨ ਤੇ ਕਾਨੂੰਨ ਦੀ ਸਥਿਤੀ ਇਸ ਵੇਲੇ ਛਿੱਕੇ ਤੇ ਟੰਗੀ ਪਈ ਆ। ਬੀਤੇ 4 ਮਹੀਨਿਆਂ 'ਚ ਅੰਮ੍ਰਿਤਸਰ ਦੇ ਇਲਾਕੇ 'ਚ ਹੀ 12 ਬੰਬ ਧਮਾਕੇ ਜਿਹੜੇ ਹੋ ਜਾਂਦੇ ਆ ਵੱਖ-ਵੱਖ ਚੌਕੀਆਂ ਤੇ ਥਾਣਿਆਂ ਦੇ ਉੱਤੇ। ਤੇ ਬੀਤੇ ਦਿਨ, ਬੀਤੀ ਰਾਤ, ਮਾਫ ਕਰਨਾ, ਇੱਕ ਦਿਨ ਪਹਿਲਾਂ ਰਾਤ ਜਿਹੜੀ ਆ ਉਹ ਛੇਹਰਟੇ ਦੇ ਖੰਡ ਵਾਲਾ ਇੱਕ ਮੰਦਿਰ ਦੇ ਉੱਤੇ ਧਮਾਕਾ ਜਿਹੜਾ ਉਹ ਹੁੰਦਾ। ਤਾਂ ਉੱਥੇ ਤੁਸੀਂ ਲਾ ਲਓ ਕਿ ਫਿਰ ਇਹੋ ਜਿਹੇ ਹਾਲਾਤਾਂ 'ਚ ਪੰਜਾਬ ਸਰਕਾਰ ਨੇ ਕਿਹੜੀ ਉਹ ਗਰੰਟੀ ਜਿਹੜੀ ਪੂਰੀ ਕੀਤੀ। ਪੰਜਾਬ ਸਰਕਾਰ ਹਮੇਸ਼ਾ ਆਪਣੀ ਪਿੱਠ ਥੱਪੜਦੀ ਆ ਕਿ ਅਸੀਂ ਬਿਜਲੀ ਜਿਹੜੀ ਆ ਉਹ ਫ੍ਰੀ ਦਿੱਤੀ ਹੈ, 600 ਯੂਨਿਟ ਜਿਹੜੇ ਆ ਉਹ ਫ੍ਰੀ ਦੇ ਚੁੱਕੇ ਆ ਪੰਜਾਬ ਦੇ ਵਾਸੀਆਂ ਨੂੰ, ਤੇ ਜਿਸ ਦਾ ਰਿਸਪਾਂਸ ਪੰਜਾਬ ਦੇ ਲੋਕਾਂ ਨੂੰ ਚੰਗਾ ਮਿਲਿਆ ਪੰਜਾਬ ਦੇ ਲੋਕਾਂ ਵੱਲੋਂ। ਤੇ ਦੂਜੇ ਪਾਸੇ ਜੇਕਰ ਪਾਵਰਕਾਮ ਦੀ ਸਥਿਤੀ ਸੁਖਵਿੰਦਰ ਜੀ ਤੁਸੀਂ ਵੇਖੋ ਤਾਂ ਉਹ ਬਿਲਕੁਲ ਤੁਸੀਂ ਠੀਕ ਆ ਕਿ ਝੁੱਗੇ ਚੌਣ ਵਾਲੀ ਉਸ ਦੀ ਸਥਿਤੀ ਆ। ਪੰਜਾਬ ਦੇ ਲੋਕਾਂ ਨੂੰ ਮੁਫਤ ਬਿਜਲੀ ਦੇਣ ਦੇ ਆਧਾਰ ਤੇ ਉੱਤੇ ਵੀ ਪਾਵਰਕਾਮ ਨੂੰ ਜਿਹੜਾ ਘਾਟਾ ਪਿਆ ਜਾਂ ਨਹੀਂ ਪਿਆ ਉਹ ਇੱਕ ਡਿਫਰੈਂਟ ਇਸ਼ੂ ਆ। ਵੱਖ-ਵੱਖ ਸਰਕਾਰੀ ਵਿਭਾਗ ਜਿਹੜੇ ਪੰਜਾਬ ਸਰਕਾਰ ਦੇ ਅੰਡਰ ਜੇ ਉਹਨਾਂ ਦੇ ਅਧੀਨ ਹੀ ਨੇ, ਉਹਨਾਂ ਦਾ ਕਈ 2100 ਕਰੋੜ ਰੁਪਏ ਦਾ ਜਿਹੜਾ ਬਕਾਇਆ ਸੁਖਵਿੰਦਰ ਜੀ ਉਸੇ ਇਹਨਾਂ ਦਾ ਪਾਵਰਕਾਮ ਦਾ ਜਿਹੜਾ ਚਾਰ ਵਿਭਾਗ ਜਿਹੜਾ ਬਾਕੀ ਪੰਜਾਬ ਸਰਕਾਰ ਦੇ ਜਿਹੜੇ ਵੱਖ-ਵੱਖ ਵਿਭਾਗ ਨੇ ਉਹਨਾਂ ਵੱਲ ਪਿਆ ਆ। ਉਹਦੇ ਵਿੱਚੋਂ ਜੇਕਰ ਹਿਸਾਬ ਕਰੀਏ ਤਾਂ ਜਿਹੜਾ ਵਾਟਰ ਸਪਲਾਈ ਆ ਉਹਦੇ ਵੱਲ 367 ਕਰੋੜ ਰੁਪਈਆ, ਲੋਕਲ ਬਾਡੀਜ਼ ਵੱਲ 698 ਕਰੋੜ ਰੁਪਈਆ, ਰੂਰਲ ਡਿਵੈਲਪਮੈਂਟ ਵੱਲ 340 ਕਰੋੜ ਰੁਪਈਆ ਤੇ ਫੈਮਿਲੀ ਵੈਲਫੇਅਰ ਜਿਹੜਾ ਡਿਪਾਰਟਮੈਂਟ ਆ 107 ਕਰੋੜ ਰੁਪਈਆ ਸੁਖਵਿੰਦਰ ਜੀ ਪਾਵਰਕਾਮ ਦਾ ਪਿਆ ਆ। ਇਹਨਾਂ ਵਿਭਾਗਾਂ ਨੇ ਜਿਹੜੀ ਉਹਨਾਂ ਦੀ ਦੇਣਦਾਰੀ ਕਰਨੀ ਆ ਤਾਂ ਇਹਨਾਂ ਚਾਰਾਂ ਵਿਭਾਗਾਂ ਦਾ ਟੋਟਲ 2100 ਕਰੋੜ ਰੁਪਈਆ ਜਿਹੜਾ ਉਹ ਬਣ ਰਿਹਾ ਜਿਹੜਾ ਪੰਜਾਬ ਸਰਕਾਰ ਦੀ ਪਾਵਰਕਾਮ ਨੂੰ ਦੇਣਾ ਹੈਗਾ। ਤੇ ਦੂਜੇ ਪਾਸੇ ਪਾਵਰਕਾਮ ਦੀ ਸਥਿਤੀ ਸੁਖਵਿੰਦਰ ਜੀ ਇਹ ਆ ਕਿ ਉਹਨਾਂ ਨੂੰ ਆਪਣਾ ਕੰਮ ਚਲਾਉਣ ਵਾਸਤੇ ਹਰ ਸਾਲ ਕਰਜ਼ਾ ਲੈਣਾ ਪੈ ਰਿਹਾ। ਬੀਤੇ ਸਾਲ 800 ਕਰੋੜ ਰੁਪਏ ਦਾ ਉਹਨਾਂ ਨੇ ਕਰਜ਼ਾ ਲਿਆ ਸੀ ਤਾਂ ਜੋ ਉਹ ਲੋਕਾਂ ਨੂੰ ਆਪਣੇ ਮੁਲਾਜ਼ਮਾਂ ਨੂੰ ਉਹ ਤਨਖਾਹਾਂ ਜਿਹੜੀਆਂ ਉਹ ਦੇ ਸਕਣ।
ਤੇ ਪਾਵਰਕਾਮ ਦੇ ਅਧਿਕਾਰੀਆਂ ਨੇ ਇੰਨੀ ਗੱਲ ਕਹੀ ਹੈ ਕਿ ਜੇਕਰ ਮੌਜੂਦਾ ਸਥਿਤੀ ਅਜਿਹੀ ਰਹੀ, ਜੇਕਰ ਪੰਜਾਬ ਸਰਕਾਰ ਨੇ ਇਹ ਦੇਣਦਾਰੀਆਂ ਨਾ ਕੀਤੀਆਂ, ਬਕਾਇਆ ਪਾਵਰਕਾਮ ਨੂੰ ਨਾ ਦਿੱਤਾ, ਤੇ ਹੋ ਸਕਦਾ ਕਿ ਅਗਲੇ ਦਿਨਾਂ 'ਚ ਕਰਜ਼ਾ ਹੋਰ ਚੁੱਕਣਾ ਪਵੇ। ਇਹ ਹੈ ਮੁਫਤ ਬਿਜਲੀ ਦੇਣ ਦੀ ਜਿਹੜੀ ਸਥਿਤੀ। ਦੂਜੇ ਪਾਸੇ ਮਹਿਲਾਵਾਂ ਨੂੰ 1000 ਰੁਪਇਆ ਦੇਣ ਦੀ ਗੱਲ ਕੀਤੀ ਸੀ। ਪੰਜਾਬ ਦੇ ਵਿੱਚ ਅਗਰ ਵੇਖਿਆ ਜਾਵੇ ਤਾਂ ਮਹਿਲਾਵਾਂ ਦਾ ਜਿਹੜਾ ਅੰਕੜਾ 1000 ਕਰੋੜ ਤੋਂ, ਮਾਫ਼ ਕਰਨਾ, 1 ਕਰੋੜ ਤੋਂ ਜ਼ਿਆਦਾ ਮਹਿਲਾਵਾਂ ਦੀ ਗਿਣਤੀ ਜਿਹੜੀ ਬਣਦੀ ਹੈ। ਤਾਂ ਉਸ ਹਿਸਾਬ ਦੇ ਨਾਲ ਟੋਟਲ ਜਿਹੜਾ ਇੱਕ ਸਾਲ ਦਾ 12,000 ਕਰੋੜ ਰੁਪਈਆ ਬਣਦਾ ਜਿਹੜਾ ਮਹਿਲਾਵਾਂ ਨੂੰ ਦੇਣਾ ਸੀ। 36,000 ਕਰੋੜ ਰੁਪਈਆ 3 ਸਾਲਾਂ 'ਚ ਸੁਖਵਿੰਦਰ ਜੀ ਇਹਨਾਂ ਨੇ ਮਹਿਲਾਵਾਂ ਨੂੰ ਦੇਣਾ ਸੀ, ਉਹ ਤਾਂ ਇਹਨਾਂ ਨੇ ਬਚਾ ਲਿਆ। ਤਾਂ ਮੈਨੂੰ ਯਾਦ ਆ ਕਿ ਬਿਕਰਮ ਸਿੰਘ ਮਜੀਠੀਆ ਜਾਂ ਹੋਰ ਵਿਰੋਧੀ ਨੇਤਾਵਾਂ ਨੇ ਉਸ ਵਕਤ ਅਰਵਿੰਦ ਕੇਜਰੀਵਾਲ ਨੂੰ ਪੁੱਛਿਆ ਸੀ ਕਿ ਹਾਂ ਭਈ ਇਹ ਜਿਹੜਾ ਤੁਸੀਂ ਮਹਿਲਾਵਾਂ ਨੂੰ ਪੈਸੇ ਦੇਣੇ ਕਿੱਥੋਂ ਦੇਣੇ ਆ? ਤਾਂ ਉਦੋਂ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਹਾਂ ਭਈ ਜਿਹੜਾ ਮਾਈਨਿੰਗ ਆ, ਰੇਤ ਦਾ ਮਾਈਨਿੰਗ, ਉਹਦੇ ਵਿੱਚ ਬੜਾ ਕਰਪਸ਼ਨ ਹੁੰਦੀ, ਬੜਾ ਭ੍ਰਿਸ਼ਟਾਚਾਰ ਹੁੰਦਾ, ਤੇ ਉਹਦੇ ਤੋਂ ਅਸੀਂ ਪੈਸੇ ਜਿਹੜੇ ਉੱਥੋਂ ਲੈ ਕੇ ਦੇ ਦਾਂਗੇ ਤਾਂ ਕੋਈ ਫੰਡ ਦੀ ਕਮੀ ਨਹੀਂ।
ਬਿਲਕੁਲ
ਤੇ ਦੂਜੇ ਪਾਸੇ ਅਸਲੀਅਤ ਇਹ ਦੇਖ ਲਓ, ਮਹਿਲਾਵਾਂ ਨੂੰ ਅੱਜ ਤੱਕ ਇੱਕ ਦੀਵਾਲੀ ਨਹੀਂ ਮਿਲੀ। 36,000 ਕਰੋੜ ਰੁਪਈਆ ਤੇ ਬਚਾ ਲਿਆ 3 ਸਾਲਾਂ 'ਚ, ਪਰ ਮਹਿਲਾਵਾਂ ਨਾਲ ਵਾਅਦੇ ਜਿਹੜੇ ਉਸੇ ਤਰੀਕੇ ਨਾਲ ਝੂਠੇ ਨੇ। ਦੂਜੇ ਪਾਸੇ ਓਲਡ ਪੈਨਸ਼ਨ
ਨਹੀਂ, ਬਚਾ ਲਿਆ ਦਾ ਮਤਲਬ ਕੀ ਹੋਇਆ ਅਣਖੀ ਸਾਹਿਬ? ਬਚਾ ਲਿਆ ਤਾਂ ਤਾਂ ਹੋ ਗਿਆ ਨਾ ਵੀ ਜੇ ਕਿਤੋਂ ਬਚਤ ਕਰ ਲਈ ਹੋਵੇ। ਹੁਣ ਜਦੋਂ ਕਿਸੇ ਨੇ ਝੂਠ ਬੋਲ ਕੇ ਅਗਲੇ ਨੂੰ ਦਿੱਤੇ ਹੀ ਨਹੀਂ ਪੈਸੇ, ਉਹਨੂੰ ਬਚਾ ਲਿਆ ਨਹੀਂ ਨਾ ਕਵਾਂਗੇ। ਬਚਾ ਲਿਆ ਤਾਂ ਤਾਂ ਹੋਵੇ ਵੀ ਉਧਰੋਂ ਬਚਾ ਕੇ ਕਿਤੇ ਹੋਰ ਲੈ ਲਵੇ। ਕਰਜ਼ਾ ਚੁੱਕੀ ਜਾ ਰਹੇ ਆ, ਪੈਸੇ ਹੈ ਨਹੀਂ ਇਹਨਾਂ ਕੋਲੇ, ਝੁੱਗਾ ਚੌੜ ਹੋਇਆ ਪਿਆ, ਬਚਾ ਲਏ ਦੀ ਗੱਲ ਨਹੀਂ ਹੈ।
ਬਚਾ, ਚਲੋ ਇਸ ਤਰ੍ਹਾਂ ਹੀ ਕਹਿ ਲਓ ਝੁੱਗਾ ਚੌੜ ਵਾਕਈ ਵੀ ਨਹੀਂ, ਆਪਣੇ ਵੱਲੋਂ ਤਾਂ ਉਹਨਾਂ ਨੇ ਕੁਝ ਨਹੀਂ ਨਾ ਦਿੱਤਾ। ਮੇਰਾ ਕਹਿਣ ਦਾ ਅਰਥ ਸੀ ਲੋਕਾਂ ਦਾ ਧੋਖਾ ਕਰ ਲਿਆ। ਉਸੇ ਤਰੀਕੇ ਨਾਲ ਓਲਡ ਪੈਨਸ਼ਨ ਸਕੀਮ ਦੀ ਗੱਲ ਕਰ ਲਓ। ਓਲਡ ਪੈਨਸ਼ਨ ਸਕੀਮ ਜਿਹੜੀ ਸੀ, ਪੰਜਾਬ ਦੇ ਮੁਲਾਜ਼ਮਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਦੇਵਾਂਗੇ। ਇੱਕ ਲਾਈਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਓਲਡ ਪੈਨਸ਼ਨ ਸਕੀਮ ਲਾਗੂ। ਉਹ ਉਸੇ ਤਰੀਕੇ ਦਾ ਨੋਟੀਫਿਕੇਸ਼ਨ ਹਵਾ ਘੱਟੇ ਕੌਡੀਆਂ ਰੋਲ ਕੇ ਜਿਸ ਤਰੀਕੇ ਨਾਲ ਇਹਨਾਂ ਦੇ ਬਿਆਨ ਹੁੰਦੇ ਆ, ਅੱਜ ਤੱਕ ਉਹਦੇ ਸੰਬੰਧੀ ਵੀ ਕੋਈ ਗੱਲ ਜਿਹੜੀ ਆ ਸਿੱਧੂ ਸਾਹਿਬ ਨਹੀਂ ਹੋਈ। ਦੂਸਰੇ ਬੰਨੇ ਤੁਸੀਂ ਸਿਹਤ ਸੇਵਾਵਾਂ ਦੀ ਗੱਲ ਕਰ ਲਓ, ਮੁਹੱਲਾ ਕਲੀਨਿਕਾਂ ਖੋਲ੍ਹੇ ਤੇ ਦੂਜੇ ਪਾਸੇ ਕੇਂਦਰ ਸਰਕਾਰ ਨੇ ਜਦੋਂ ਫੰਡ ਦੇਣ ਤੋਂ ਇਨਕਾਰ ਕਰਤਾ ਕਿ ਹਾਂ ਭਈ ਤੁਸੀਂ ਫੰਡ ਤਾਂ ਕੇਂਦਰ ਕੋਲੋਂ ਲੈਂਦੇ ਜੇ, ਮਸ਼ਹੂਰੀ ਤੁਸੀਂ ਆਪਣੀ ਕਰਦੇ ਜੀ, ਜਾਂ ਤਾਂ ਤੁਸੀਂ ਇਹਨਾਂ ਹਸਪਤਾਲਾਂ ਨੂੰ ਬੰਦ ਕਰੋ ਤੇ ਜਾਂ ਉਹਨਾਂ ਦੇ ਉੱਤੇ ਕੇਂਦਰ ਸਰਕਾਰ ਦਾ ਨਾਮ ਲਿਖੋ। 2 ਜਾਂ 2.5 ਸਾਲ ਪੰਜਾਬ ਸਰਕਾਰ ਇਸੇ ਅੜੀ ਤੇ ਅੜੀ ਰਹੀ ਕਿ ਠੀਕ ਆ, ਸਾਨੂੰ ਤੁਸੀਂ ਫੰਡ ਦੇਣੇ ਦਿਓ, ਨਹੀਂ ਦੇਣੇ ਨਾ ਦਿਓ, ਅਸੀਂ ਮੁਹੱਲਾ ਕਲੀਨਿਕ ਆਪਣੀ ਮਰਜ਼ੀ ਨਾਲ ਚਲਾਉਣੇ ਆ। ਅਖੀਰ ਜਦੋਂ ਇਹਨਾਂ ਦੇ ਵੀ ਹਵਾ ਨਿਕਲਣ ਲੱਗੀ, ਫਿਰ ਕੇਂਦਰ ਦੀਆਂ ਸ਼ਰਤਾਂ ਦੇ ਅਧੀਨ ਉਹ ਵੀ ਕੁਝ ਮੰਨ ਲਿਆ। ਕਿਹੜੇ ਕਿਹੜੇ ਫਰੰਟ ਤੇ ਤੁਸੀਂ ਗੱਲ ਕਰੋਗੇ ਕਿ ਜਿੱਥੇ ਪੰਜਾਬ ਸਰਕਾਰ ਦੇ ਸੰਬੰਧੀ ਤੁਸੀਂ ਕਹਿ ਸਕਦੇ ਕਿ ਬੀਤੇ 3 ਸਾਲਾਂ 'ਚ ਇਹਨਾਂ ਦੀ ਕਾਰਜਗੁਜ਼ਾਰੀ ਜਿਹੜੀ ਪੂਰਨ?
ਬਿਲਕੁਲ ਬਿਲਕੁਲ। ਜਿਹੜੀ ਇਹ ਤੇ 3 ਸਾਲਾਂ ਵਾਲੀ ਗੱਲ ਤੇ, 3 ਸਾਲਾਂ ਵਾਲੀ ਗੱਲ ਤੇ, ਕਿਉਂਕਿ 3 ਸਾਲਾਂ 'ਚ ਪੂਰੇ ਹੋ ਗਏ ਆ ਸਰਕਾਰ ਦੇ, ਮੁੱਕਦੀ ਜੀ ਗੱਲ ਜਾਂ ਮੋਟੀ ਜੀ ਗੱਲ ਇਹ ਹੈ ਕਿ ਸਾਨੂੰ ਇਹ ਦੱਸਣ ਨੂੰ ਸਾਡੇ ਕੋਲੇ ਕੁਝ ਹੈ ਨਹੀਂ ਕਿ ਸਰਕਾਰ ਨੇ ਕੀ ਕੁਝ ਕੀਤਾ, ਸਿਵਾਏ ਇੱਕ ਅੱਧੀ ਗੱਲ ਨੂੰ ਛੱਡ ਕੇ ਕਿ ਬਿਜਲੀ ਜਿਹੜੀ ਇਹਨਾਂ ਨੇ ਫ੍ਰੀ ਕੀਤੀ ਹੈ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਬਿਜਲੀ ਵਾਲੇ ਮਸਲੇ ਦੇ ਵਿੱਚ ਵੀ ਇਹਨਾਂ ਨੇ ਝੁੱਗਾ ਹੀ ਚੌੜ ਕਰਾਇਆ PSPCL ਦਾ, ਔਰ ਉਹਨਾਂ ਦਾ ਬਕਾਇਆ ਸਰਕਾਰ ਵੱਲ ਖੜਿਆ। ਉਹ ਵਿਚਾਰੇ ਲੈਟਰ ਲਿਖਦੇ ਆ ਕਿ ਸਾਡੇ ਕੋਲੇ ਜੀ ਪੈਸੇ ਹੈ ਨੀ ਗੇ ਤਨਖਾਹਾਂ ਦੇਣ ਨੂੰ, ਸਾਡਾ ਬਕਾਇਆ ਜਿਹੜਾ ਉਹ ਦਿਓ। ਔਰ ਬਾਕੀ ਚੀਜ਼ਾਂ ਚਾਹੇ ਓਲਡ ਪੈਨਸ਼ਨ ਸਕੀਮ ਹੋਵੇ, ਚਾਹੇ ਕਿਸਾਨਾਂ ਦੀ MSP ਹੋਵੇ, ਚਾਹੇ ਮਜ਼ਦੂਰਾਂ ਨਾਲ ਕੀਤੇ ਵਾਅਦੇ ਹੋਣ, ਚਾਹੇ ਉਹ ਮੁਲਾਜ਼ਮਾਂ ਨਾਲ ਕੀਤੇ ਵਾਅਦੇ ਹੋਣ, ਬਾਕੀ ਕਿਸੇ ਵਾਅਦੇ ਤੇ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਇਹਨਾਂ 3 ਸਾਲਾਂ 'ਚ ਮੋਟੇ ਜਿਹੇ ਤੌਰ ਤੇ ਗੱਲ ਕਰੀਏ ਆਪਣੇ ਕਿਸੇ ਵਾਅਦੇ ਤੇ ਖਰੇ ਨਹੀਂ ਉਤਰ ਸਕੀ। ਔਰ ਲੋਕਾਂ ਦੇ ਨਾਲ ਕੀਤੇ ਵਾਅਦੇ ਤਾਂ ਕੀ ਪੂਰੇ ਕਰਨੇ ਸੀ ਇਹਨਾਂ ਨੇ, ਜਿਹੜੀ ਆਪਣੀ ਸ਼ਖਸੀਅਤ ਦੇ ਨਾਲ ਕੀਤੇ ਵਾਅਦੇ ਸੀਗੇ, ਉਹ ਕਈ Bhagwant Maan ਜਿਵੇਂ ਕਹਿੰਦੇ ਹੁੰਦੇ ਸੀਗੇ ਕਿ ਮੈਂ ਦਾਰੂ ਨਹੀਂ ਜੀ ਪੀਆਂਗਾ, ਦੂਜੀ ਗੱਲ ਕਹਿੰਦੇ ਹੁੰਦੇ ਸੀ ਮੈਂ ਇੰਨੀ ਸਿਕਿਉਰਿਟੀ ਨਹੀਂ ਲਵਾਂਗਾ, ਐਡੇ ਐਡੇ ਘਰ, ਐਡੇ ਐਡੇ ਫਲਾਨੇ ਢਮਕਾਨੀਆਂ ਗੱਲਾਂ ਕਰਦੇ ਸੀ, ਉਹਨਾਂ ਗੱਲਾਂ ਤੇ ਵੀ ਇਹ ਖੜੇ ਨਹੀਂ ਹੋਏ। ਇੱਕ ਅੱਧੀ ਗੱਲ ਨੂੰ ਛੱਡ ਕੇ ਮੈਨੂੰ ਲੱਗਦਾ ਕਿ ਕਿਸੇ ਵੀ ਗੱਲ ਤੇ 3 ਸਾਲਾਂ 'ਚ ਸਰਕਾਰ ਜਿਹੜੀ ਆ ਉਹ ਖੜੀ ਨਹੀਂ ਹੋਈ, ਤੇ ਜਿੱਥੇ ਖੜੀ ਹੈ ਉਹਦੇ 'ਚ ਵੀ ਜਿਹੜਾ ਉਹ ਝੁੱਗਾ ਹੀ ਚੌੜ ਕਰਾਇਆ। ਚਲੋ ਅਗਲੀ ਗੱਲ ਆਪਾਂ ਜਿਹੜੀ ਕਰ ਲੈਂਦੇ ਹਾਂ ਅਣਖੀ ਸਾਹਿਬ, ਅਗਲੀ ਖਬਰ ਇਸੇ ਦੇ ਨਾਲ ਹੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਪਹੁੰਚੇ ਹੋਏ ਆ ਔਰ 3 ਸਾਲ ਪੂਰੇ ਹੋਣ ਤੇ ਉਹਨਾਂ ਨੇ Bhagwant Maan ਹੋਰਾਂ ਦੇ ਨਾਲ ਅੱਜ ਦੁਰਗਿਆਣਾ ਮੰਦਿਰ ਔਰ ਦਰਬਾਰ ਸਾਹਿਬ ਮੱਥਾ ਟੇਕਣਾ ਹੈਗਾ। ਪਰ ਇੱਕ ਚਰਚਾ ਦਾ ਵਿਸ਼ਾ ਜ਼ਰੂਰੀ ਜਿਹੜੀ ਗੱਲ ਇਹ ਧਿਆਨ ਮੰਗ ਰਹੀ ਹੈ ਕਿ ਵਿਧਾਇਕਾਂ ਦੇ ਨਾਲ ਮੀਟਿੰਗ ਹੋਣੀ ਹੈ। ਹੁਣ ਇਹ ਵਿਧਾਇਕਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਵਿਧਾਇਕ ਇਸ ਕਰਕੇ ਇਕੱਠੇ ਕੀਤੇ ਜਾ ਰਹੇ ਆ ਕਿ ਮੀਟਿੰਗ ਛੋਟੀ ਜਿਹੀ ਕਰਕੇ ਇੱਥੋਂ ਇਕੱਠੇ ਮੱਥਾ ਟੇਕਣ ਚੱਲ ਜਾਵਾਂਗੇ, ਤੇ ਜਾਂ ਫਿਰ ਕੋਈ ਮੀਟਿੰਗ ਦੇ ਵਿੱਚ ਬਹੁਤ ਅਹਿਮ ਏਜੰਡਾ ਜਿਹੜਾ ਉਹ ਆ ਸਕਦਾ, ਜਾਂ ਫਿਰ ਵਿਧਾਇਕਾਂ ਦੀ ਇਹ ਜਿਹੜੀ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਇਹ ਕੋਈ ਅਹਿਮ ਹੈ, ਜਾਂ ਫਿਰ ਸਿਰਫ ਇਹ ਇਸ ਕਰਕੇ ਇਕੱਠੇ ਕਰ ਲਓ ਜੀ 10 ਮਿੰਟ ਆਪਾਂ ਗੱਲ ਕਰ ਲਾਂਗੇ, ਥੋੜਾ ਲੈਕਚਰ ਦੇ ਦਾਂਗੇ 3 ਸਾਲਾਂ ਦੇ ਉੱਪਰ ਔਰ ਉਸ ਤੋਂ ਬਾਅਦ ਮੱਥਾ ਟੇਕਣ ਚੱਲ ਜਾਂਗੇ। ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ?
ਸੁਖਵਿੰਦਰ ਜੀ, ਕੱਲ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਆਪਣੀ ਮੈਡੀਟੇਸ਼ਨ ਨੂੰ ਖਤਮ ਕਰਕੇ ਅੰਮ੍ਰਿਤਸਰ ਪਹੁੰਚਦੇ ਆ ਤੇ ਦੋ ਨੇਤਾਵਾਂ ਨੂੰ ਮਿਲਦੇ, ਇੰਦਰਬੀਰ ਸਿੰਘ ਨਿੱਜਰ ਤੇ ਲక్ష్ਮੀਕਾਂਤ ਚਾਵਲਾ। ਪਹਿਲਾਂ ਤਾਂ ਇੰਦਰਬੀਰ ਸਿੰਘ ਨਿੱਜਰ ਦੀ ਜੇਕਰ ਗੱਲ ਕਰਦੀ ਹੈ ਤਾਂ ਸੁਖਵਿੰਦਰ ਜੀ, ਤੁਸੀਂ ਧਿਆਨ ਨਾਲ ਵੇਖੋ ਕਿ ਜਦੋਂ ਬਰਜਿੰਦਰ ਸਿੰਘ ਹਮਦਰਦ ਦੇ ਸੰਦਰਭ 'ਚ ਇਹਨਾਂ ਨੇ ਇੱਕ ਟਿੱਪਣੀ ਕੀਤੀ ਸੀ ਤਾਂ ਉਸੇ ਵਕਤ ਮੁੱਖ ਮੰਤਰੀ ਸਾਹਿਬ ਦੀ ਨਾਰਾਜ਼ਗੀ ਜਿਹੜੀ ਸੀ ਇੰਦਰਬੀਰ ਨਿੱਜਰ ਨਾਲ ਹੋ ਗਈ ਤੇ ਉਹਨਾਂ ਨੂੰ ਅਸਤੀਫਾ ਜਿਹੜਾ ਦੇਣਾ ਪਿਆ ਜਾਂ ਅਸਤੀਫਾ ਹੁਣ ਉਹਨਾਂ ਕੋਲ ਲੈ ਲਿਆ ਗਿਆ। ਤੇ ਬੀਤੇ ਲੰਬੇ ਸਮੇਂ ਤੋਂ ਉਹ ਬਿਲਕੁਲ ਸ਼ਾਂਤ ਦਿਖਾਈ ਦੇ ਰਹੇ ਆ। ਤੇ ਕੱਲ ਜਦੋਂ Aam Aadmi Party ਦੇ ਸੁਪਰੀਮੋ ਉੱਥੇ ਪਹੁੰਚਦੇ ਅੰਮ੍ਰਿਤਸਰ ਤੇ ਇੰਦਰਬੀਰ ਸਿੰਘ ਨਿੱਜਰ ਨੂੰ ਜੇਕਰ ਵਿਸ਼ੇਸ਼ ਤੌਰ ਤੇ ਮਿਲਦੇ ਆ ਤਾਂ ਸੁਖਵਿੰਦਰ ਜੀ, ਇਸ ਦਾ ਸਾਫ਼ ਅਰਥ ਇਹ ਆ ਕਿ ਬਹੁਤ ਕੁਝ ਇਹੋ ਜਿਹਾ ਧਿਆਨ ਦੇ ਵਿੱਚ ਰੱਖ ਕੇ ਰਚਿਆ ਜਾ ਰਿਹਾ ਕਿ ਜਿਹੜਾ ਆਉਂਦਿਆਂ ਦਿਨਾਂ 'ਚ Aam Aadmi Party ਦੇ ਅੰਦਰ ਇੱਕ ਵੱਡੀ ਤਬਦੀਲੀ ਨੂੰ ਸੰਕੇਤ ਜਿਹੜਾ ਦੇ ਸਕਦਾ, ਕਿਉਂਕਿ ਇੰਦਰਬੀਰ ਸਿੰਘ ਨਿੱਜਰ ਚੀਫ ਖਾਲਸਾ ਦੀਵਾਨ ਦੇ ਵੀ ਅਹਿਮ ਅਹੁਦਿਆਂ ਤੇ ਨਿਯੁਕਤ ਨੇ, ਸਿੱਖ ਹਲਕਿਆਂ ਦੇ ਵਿੱਚ ਵੀ ਉਹਨਾਂ ਦਾ ਇੱਕ ਖਾਸ ਰੁਤਬਾ ਹੈਗਾ ਤੇ ਇੱਕ ਇਮਾਨਦਾਰ ਨੇਤਾ ਦੇ ਰੂਪ 'ਚ ਉਹ ਜਾਣੇ ਜਾਂਦੇ ਆ। ਤੇ ਬੀਤੇ ਸਮੇਂ 'ਚ Bhagwant Maan ਹੋਣਾ ਨਾਲ ਉਹ ਸੰਬੰਧ ਕਿੱਦਾਂ ਦੇ ਰਹੇ ਆ, ਇਹ ਸਾਰਿਆਂ ਲੋਕਾਂ ਨੂੰ ਪਤਾ ਹੈਗਾ। ਦੂਜੇ ਪਾਸੇ ਲక్ష్ਮੀਕਾਂਤ ਚਾਵਲਾ ਇੱਕ ਇਮਾਨਦਾਰ ਨੇਤਾ ਦੇ ਰੂਪ 'ਚ ਪਛਾਣੇ ਜਾਂਦੇ ਭਾਰਤੀ ਜਨਤਾ ਪਾਰਟੀ ਦੇ, ਉਹ ਇੱਕ ਵੱਖਰਾ ਇਸ਼ੂ ਆ। ਪਰ ਜਦੋਂ ਇੰਦਰਬੀਰ ਸਿੰਘ ਨਿੱਜਰ ਨਾਲ ਅਰਵਿੰਦ ਕੇਜਰੀਵਾਲ ਮਿਲੇ ਤਾਂ ਮੈਨੂੰ ਥੋੜ੍ਹੀ ਜਿਹੀ ਖੜਕ ਜਿਹੜੀ ਜ਼ਰੂਰ ਮਹਿਸੂਸ ਹੁੰਦੀ ਆ ਕਿ ਕੁਝ ਨਾ ਕੁਝ Aam Aadmi Party ਦੇ ਅੰਦਰ ਆਉਂਦਿਆਂ ਦਿਨਾਂ 'ਚ ਕੁਝ ਹੋ ਸਕਦਾ। ਹੁਣ ਜਿਸ ਤਰੀਕੇ ਨਾਲ ਦੁਰਗਿਆਣਾ ਮੰਦਿਰ ਔਰ ਅੰਮ੍ਰਿਤਸਰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਉਹਨਾਂ ਨੇ ਮੱਥਾ ਟੇਕਣਾ Bhagwant Maan ਹੋਣਾ ਦੇ ਨਾਲ ਔਰ ਰਾਮ ਤੀਰਥ ਵੀ ਜਾਣਾ ਆ, ਉਸ ਤੋਂ ਬਾਅਦ ਜਿਹੜੇ 92 ਜਾਂ 95 ਵਿਧਾਇਕ ਨੇ ਉਹਨਾਂ ਨਾਲ ਜਿਹੜਾ ਮੀਟਿੰਗ ਕਰਨ ਦਾ ਸਿਲਸਿਲਾ ਇਹ ਵਿਸ਼ੇਸ਼ ਧਿਆਨ ਦੀ ਮੰਗ ਕਰਦਾ ਹੈਗਾ, ਕਿਉਂਕਿ ਅੱਜ ਤੋਂ 1.5 ਜਾਂ 2 ਮਹੀਨੇ ਪਹਿਲਾਂ ਜਦੋਂ Aam Aadmi Party ਦਿੱਲੀ ਵਿੱਚ ਹਾਰਦੀ, ਮਹੀਨਾ ਹੀ ਮੇਰੇ ਖਿਆਲ ਹੋਇਆ ਹੋਣਾ, ਤਾਂ ਉਸ ਤੋਂ ਬਾਅਦ ਵੀ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਦੇ ਵਿਧਾਇਕਾਂ ਨਾਲ, ਮੰਤਰੀਆਂ ਨਾਲ ਉੱਥੇ ਮੀਟਿੰਗ ਜਿਹੜੀ ਉਹ ਕੀਤੀ ਗਈ ਸੀ। ਤਾਂ ਹੁਣ ਇੱਕ ਮਹੀਨੇ ਦੇ ਬਾਅਦ ਹੀ ਜੇਕਰ ਇਹ ਮੀਟਿੰਗ ਕੀਤੀ ਜਾਂਦੀ ਆ ਤਾਂ ਆਪਣੇ ਆਪ ਦੇ ਵਿੱਚ ਸਿੱਧੂ ਸਾਹਿਬ ਇਹ ਗੱਲ ਜ਼ਰੂਰੀ ਬਣ ਜਾਂਦੀ ਆ ਕਿ ਇਸ ਮੀਟਿੰਗ ਦੇ ਵਿੱਚ ਹੋਵੇਗਾ ਕੀ। ਇੱਕ ਤਾਂ ਬਿਲਕੁਲ ਤੁਸੀਂ ਠੀਕ ਹੈ ਕਿ ਹੋ ਸਕਦਾ ਕਿ ਇਹਨਾਂ ਵਿਧਾਇਕਾਂ ਨੂੰ ਇਸ ਗੱਲ ਦਾ ਸੰਤੁਸ਼ਟੀ ਦਾ ਇਜ਼ਹਾਰ ਕੀਤਾ ਜਾਵੇ ਕਿ ਅਸੀਂ 3 ਮਹੀਨੇ ਪੂਰੇ ਕਰ ਲਏ ਆ, ਫਿਰ 27 ਦੇ ਵਿੱਚ ਆਉਣਾ, ਸਾਨੂੰ ਸਾਰਿਆਂ ਨੂੰ ਇਕੱਠਿਆਂ ਕੰਮ ਕਰਨਾ ਚਾਹੀਦਾ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ, ਇਹੋ ਜਿਹੇ ਸੰਦੇਸ਼ ਜਿਹੜੇ ਆ ਉਹ ਦਿੱਤੇ ਜਾ ਸਕਦੇ ਆ। ਪਰ ਜਿਸ ਤਰੀਕੇ ਦੀਆਂ ਚਰਚਾਵਾਂ ਨੇ ਜਾਂ ਜਿਸ ਤਰੀਕੇ ਦੀਆਂ ਖਬਰਾਂ ਪਹੁੰਚੀਆਂ ਨੇ ਕਿ ਅਰਵਿੰਦ ਕੇਜਰੀਵਾਲ ਹੁਣ ਪੱਕੇ ਤੌਰ ਤੇ ਪੰਜਾਬ ਦੇ ਵਿੱਚ ਡੇਰਾ ਲਾਉਣ ਦਾ ਜਿਹੜਾ ਮਨ ਬਣਾ ਚੁੱਕੇ ਆ, ਤਾਂ ਹੋ ਸਕਦਾ ਕਿ ਇਹਨਾਂ ਵਿਧਾਇਕਾਂ ਨਾਲ ਫਿਰ 1-to-1 meeting ਕਰਕੇ ਕੋਈ ਨਾ ਕੋਈ ਭਵਿੱਖ ਦੀ ਰਣਨੀਤੀ ਜਿਹੜੀ ਤਿਆਰ ਕੀਤੀ ਜਾਵੇ ਔਰ ਮੁੱਖ ਮੰਤਰੀ ਸਾਹਿਬ ਨੂੰ ਇੱਕ ਸੰਕੇਤ ਦਿੱਤਾ ਜਾਵੇ ਕਿ ਹਾਂ ਭਈ ਜੇਕਰ ਲੋੜ ਪੈਂਦੀ ਹੈ।
ਲੇਕਿਨ ਫੇਰ ਬਦਲ ਵੀ ਹੋਣ ਦੀਆਂ ਚਰਚਾਵਾਂ ਅਣਖੀ ਸਾਹਿਬ ਹੈਗੀਆਂ ਨੇ। ਫੇਰ ਬਦਲ ਪੰਜਾਬ ਦੀ ਕੈਬਨਿਟ ਦੇ ਵਿੱਚ ਅੰਮ੍ਰਿਤਸਰ ਦੀ ਜਿਹੜੀ ਇਹ ਮੀਟਿੰਗ ਹੈ, ਔਰ ਇਸ ਮੀਟਿੰਗ ਤੋਂ ਬਾਅਦ ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਕਹਿੰਦੇ ਚੱਲਣਗੀਆਂ, ਕਿਉਂਕਿ ਇੰਦਰਬੀਰ ਨਿੱਝਰ ਦੇ ਵੀ ਘਰ ਗਏ ਆ, ਕਿ ਪੰਜਾਬ ਕੈਬਨਿਟ ਦੇ ਵਿੱਚ ਕੁਝ ਫੇਰ ਬਦਲ ਹੋਣ ਦੀਆਂ ਚਰਚਾਵਾਂ ਦੇ ਅਸਾਰ ਜਿਹੜੇ ਆ ਉਹ ਮਤਲਬ ਹੈਗੇ ਆ, ਕਿਉਂਕਿ ਇੰਦਰਬੀਰ ਨਿੱਝਰ ਕਾਫੀ ਸਾਫ਼ ਸੁਥਰੇ ਚਿਹਰੇ ਔਰ ਲੋਕਾਂ ਦੀ ਕੋਸ਼ਿਸ਼ ਹੈ ਇਹਨਾਂ ਦੀ ਕਿ ਕੁਝ ਚੰਗੇ ਬੰਦੇ ਲਿਆਂਦੇ ਜਾਣ, ਔਰ ਹੈ ਤਾਂ ਕੁੰਵਰ ਵਿਜੇ ਪ੍ਰਤਾਪ ਵੀ ਬੜੇ ਸਾਫ਼ ਸੁਥਰੇ ਚਿਹਰੇ ਆ, ਉਹਨਾਂ ਤੋਂ ਉੱਪਰ ਕਿਹੜਾ ਹੋ ਸਕਦਾ, ਇਮਾਨਦਾਰੀ ਦੀ ਮਿਸਾਲ ਨੇ, ਪਰ ਹੁਣ ਪਤਾ ਨਹੀਂ ਕੀ ਹੋਊਗੀ ਨਹੀਂ।
ਜੀ
ਯਾਨੀ ਜਿਹੜੀ ਇਹ ਮੀਟਿੰਗ ਹੋਣੀ ਅੰਮ੍ਰਿਤਸਰ ਦੇ ਵਿੱਚ, ਇਸ ਮੀਟਿੰਗ ਤੋਂ ਬਾਅਦ ਕੈਬਨਿਟ ਦੇ ਵਿੱਚ ਫੇਰ ਬਦਲ ਦੀਆਂ ਚਰਚਾਵਾਂ ਜਿਹੜੀਆਂ ਉਹ ਜ਼ੋਰ ਫੜਨ ਲੱਗੀਆਂ ਨੇ ਕਿ ਕੁਝ ਵੀ ਹੋ ਸਕਦਾ ਹੈ ਕਿ ਹੁਣ ਅਗਲੇ 2 ਸਾਲਾਂ ਦੇ ਲਈ ਟੀਮ ਜਿਹੜੀ ਆ ਉਹ ਨਵੀਂ ਬਣ ਸਕਦੀ ਹੈ। ਔਰ ਚਰਚਾਵਾਂ ਇਹ ਵੀ ਨੇ ਕਿ ਲੁਧਿਆਣੇ ਤੋਂ ਜਿਹੜੇ ਚੋਣ ਲੜਨ ਵਾਲੇ ਸੰਜੀਵ ਅਰੋੜਾ ਨੇ, ਉਹਨਾਂ ਨੂੰ ਚੋਣ ਜਿੱਤਣ ਤੋਂ ਪਹਿਲਾਂ ਹੀ ਜਿਹੜਾ ਉਹ ਮੰਤਰੀ ਬਣਾਇਆ ਜਾ ਸਕਦਾ, ਇਹੋ ਜਿਹੀਆਂ ਵੀ ਚਰਚਾਵਾਂ ਹੈਗੀਆਂ ਨੇ। ਪਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਸ ਵਕਤ ਲਾਅ ਐਂਡ ਆਰਡਰ ਦੀ ਬਣੀ ਹੈ, ਔਰ ਅੰਮ੍ਰਿਤਸਰ ਦੇ ਵਿੱਚ ਅੱਜ ਮੱਥਾ ਟੇਕਣਾ, ਕੱਲ੍ਹ ਜਿਹੜਾ ਬੰਬ ਧਮਾਕਾ ਜਿਹੜਾ ਉੱਥੇ ਹੋਇਆ ਹੈਗਾ ਮੰਦਿਰ ਦੇ ਉੱਪਰ, ਮੰਦਿਰ ਦੇ ਕੋਲ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਜੇ ਚੇਂਜ ਹੋਣ ਹੀ ਲੱਗਿਆ ਹੈ ਤੇ ਮੁੱਖ ਮੰਤਰੀ ਦੇ ਤੌਰ ਤੇ ਹਲੇ ਤੁਸੀਂ ਨਹੀਂ ਚੇਂਜ ਕਰਨਾ, ਤਾਂ ਗ੍ਰਹਿ ਮੰਤਰੀ ਦੇ ਤੌਰ ਤੇ Bhagwant Maan ਦੀ ਛੁੱਟੀ ਕਰ ਦੇਣੀ ਚਾਹੀਦੀ ਹੈ, ਕਿਉਂਕਿ ਉਹ ਤਾਂ ਨਾ ਸਾਂਭ ਹੀ ਸਕੇ ਆ ਉਹ ਗ੍ਰਹਿ ਵਿਭਾਗ, ਕਿਉਂਕਿ ਲਗਾਤਾਰ ਕੁਝ ਮਹੀਨਿਆਂ ਦੇ ਵਿੱਚ ਹੀ ਬੰਬ ਧਮਾਕੇ ਪੁਲਿਸ ਥਾਣਿਆਂ ਚੌਂਕੀਆਂ ਤੇ ਜਿਹੜੇ ਉਹ ਹੋਈ ਜਾ ਰਹੇ ਆ। ਤਾਂ ਫਿਰ ਆਮ ਆਪਾਂ ਦੇਖਿਆ ਕਿ ਕਿਵੇਂ ਗੈਂਗਸਟਰਵਾਦ ਜਿਹੜਾ ਵਧਿਆ, ਕਿਵੇਂ ਗੋਲੀਆਂ ਸ਼ੋਲੀਆਂ ਜਿਹੜੀਆਂ ਸਾਰੀਆਂ ਜਿਹੜੀਆਂ ਚੱਲ ਰਹੀਆਂ ਹੈਗੀਆਂ, ਲੁੱਟਾਂ ਖੋਹਾਂ, ਵਾਰਦਾਤਾਂ, ਕਤਲ, ਗਰਾਊਂਡਾਂ ਦੇ ਵਿੱਚ ਕਤਲ ਹੋ ਰਹੇ ਆ। ਤਾਂ ਮੈਨੂੰ ਲੱਗਦਾ ਕਿ ਸ਼ਰੇਆਮ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ। ਮੈਨੂੰ ਲੱਗਦਾ ਕਿ ਇਹਨਾਂ ਨੂੰ ਗ੍ਰਹਿ ਮੰਤਰੀ ਦੇ ਤੌਰ ਤੋਂ ਆਪ ਹੀ ਮੁੱਖ ਮੰਤਰੀ Bhagwant Maan ਨੂੰ ਛੱਡ ਦੇਣਾ ਚਾਹੀਦਾ। ਮੈਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਹੈ ਕਿ ਜੇ ਆਪਾਂ ਕੁੰਵਰ ਵਿਜੇ ਪ੍ਰਤਾਪ ਵਰਗੇ ਇਹਦੇ ਧਾਕੜ ਅਫਸਰ ਨੂੰ ਕਹੀਏ ਕਿ ਤੁਸੀਂ ਕਮੇਟੀ ਕਰਕੇ ਦਿਖਾਓ, ਉਹ ਨਹੀਂ ਕਰਕੇ ਦਿਖਾ ਸਕਦੇ। ਉਹਨਾਂ ਦਾ ਕੰਮ ਸੀ ਪੁਲਿਸਿੰਗ, ਉਹ ਪੁਲਿਸਿੰਗ ਕਰ ਸਕਦੇ ਆ, ਪਰ ਉਹੀ Bhagwant Maan ਹੁਣ ਪੁਲਿਸਿੰਗ ਕਿਵੇਂ ਕਰ ਲੈਣਗੇ? ਉਹ ਤਾਂ ਕਾਮੇਡੀ ਕਰ ਸਕਦੇ ਆ ਨਾ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਜੇ ਫੇਰਬਦਲ ਹੋਣਾ ਹੀ ਹੈ ਤਾਂ ਗ੍ਰਹਿ ਮੰਤਰੀ ਵੀ ਚੇਂਜ ਕਰਨਾ ਚਾਹੀਦਾ ਪੰਜਾਬ ਦਾ, ਮੁੱਖ ਮੰਤਰੀ ਜਦੋਂ ਮਰਜ਼ੀ ਚੇਂਜ ਕਰਦੇ ਫਿਰੇ।
ਸੁਖਵਿੰਦਰ ਜੀ, ਚਲੋ ਚੇਂਜ ਨਹੀਂ ਕਰਨਾ, ਘੱਟੋ ਘੱਟ ਮਹਿਕਮਾ ਲੈ ਕੇ ਕਿਸੇ ਹੋਰ ਵਿਅਕਤੀ ਨੂੰ ਦੇ ਦਿੱਤਾ ਜਾਣਾ, ਮੁੱਖ ਮੰਤਰੀ ਸਾਹਿਬ ਤੁਸੀਂ ਰਹੋ, ਗ੍ਰਹਿ ਮੰਤਰੀ ਕਿਸੇ ਹੋਰ ਬੰਦੇ ਨੂੰ ਬਣਾ ਦਿਓ, ਤਾਂ ਜੋ ਕੰਮ ਤਾਂ ਠੀਕ ਤਰੀਕੇ ਨਾਲ ਚੱਲੇ ਨਾ, ਕਿਉਂਕਿ ਮੁੱਖ ਮੰਤਰੀ ਸਾਹਿਬ ਦੇ ਸਿਰ ਤੇ ਤਾਂ ਪੰਜਾਬ ਦੇ ਹੋਰ ਬੜੇ ਕੰਮ ਨੇ। ਵੱਖ-ਵੱਖ ਜ਼ਿਲ੍ਹਿਆਂ ਦਾ ਉਹਨਾਂ ਨੇ ਦੌਰਾ ਕਰਨਾ ਹੁੰਦਾ, ਹਾਲਾਂਕਿ ਕੀਤਾ ਤਾਂ ਉਹਨਾਂ ਨੇ ਬਹੁਤ ਘੱਟ ਆ। ਹਾਂ, ਵੱਖ-ਵੱਖ ਰਾਜਾਂ 'ਚ ਜ਼ਰੂਰ ਜਾਂਦੇ ਰਹੇ ਨੇ Aam Aadmi Party ਦੀ ਕੰਪੇਨ ਦੇ ਵਾਸਤੇ। ਇਹ ਤਾਂ ਗੱਲ ਜ਼ਰੂਰੀ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਅੰਦਰ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਜਨਾਜ਼ਾ ਨਿਕਲਿਆ ਪਿਆ, ਆਏ ਦਿਨ ਪਹਿਲਾਂ ਪੁਲਿਸ ਥਾਣਿਆਂ ਚੌਂਕੀਆਂ ਤੇ ਹਮਲੇ ਹੁੰਦੇ ਰਹੇ ਆ, ਹੁਣ ਮੰਦਿਰ ਤੇ ਹਮਲਾ ਹੋ ਗਿਆ ਤੇ ਕੱਲ੍ਹ Bhagwant Maan ਹੋਣਾਂ ਨੇ ਪਹਿਲੀ ਵਾਰ ਇਹ ਚੁੱਪੀ ਤੋੜੀ ਆ ਕਿ ਦੇਸ਼ ਦੇ ਮਤਲਬ ਜਿਹੜੀ ਪਾਕਿਸਤਾਨ ਆ ਜਾਂ ਹੋਰ ਜਿਹੜੀਆਂ ਏਜੰਸੀਆਂ ਨੇ ਦੇਸ਼ ਦੇ ਅੰਦਰ ਜਾਂ ਰਾਜ ਦੇ ਅੰਦਰ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੀਆਂ ਨੇ। ਨਹੀਂ ਤਾਂ ਪਹਿਲਾਂ ਉਹੀ ਬਿਆਨ ਆਉਂਦੇ ਰਹੇ ਆ ਕਿ ਨਹੀਂ ਕਿਤੇ ਟਾਇਰ ਫਟ ਗਿਆ, ਕਿਤੇ ਕੁਝ ਹੋ ਗਿਆ, ਕਿਤੇ ਕੁਝ ਹੋ ਗਿਆ। ਤੇ ਹੁਣ ਜੇਕਰ ਇਸ ਪੱਧਰ ਤੇ ਮੁੱਖ ਮੰਤਰੀ ਸਾਹਿਬ ਨੇ ਸਾਹਮਣੇ ਆਣ ਕੇ ਇਹ ਸਟੇਟਮੈਂਟ ਦਿੱਤੀ ਆ, ਤਾਂ ਘੱਟ ਤੋਂ ਘੱਟ ਫਿਰ ਬੀਤੀਆਂ 3 ਸਾਲਾਂ 'ਚ ਬਤੌਰ ਗ੍ਰਹਿ ਮੰਤਰੀ ਉਹਨਾਂ ਦੀ ਪੋਜੀਸ਼ਨ ਕੀ ਆ, ਇਸ ਦਾ ਵੀ ਵਿਸ਼ਲੇਸ਼ਣ ਉਹਨਾਂ ਨੂੰ ਸਵੈ ਮੁਲਾਂਕਣ ਜਿਹੜਾ ਉਹ ਜ਼ਰੂਰ ਕਰ ਲੈਣਾ ਚਾਹੀਦਾ ਸੀ ਕਿ ਉਹ ਕਿੱਥੇ ਖਲੋਤੇ ਆ, ਤੇ ਜੇਕਰ ਵਾਕਿਆ ਉਹਨਾਂ ਕੋਲ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਹੀਂ ਨਿਭ ਰਹੀ, ਉਹ ਆਪ ਹੀ ਛੱਡ ਦੇਣਾ ਚਾਹੀਦਾ। ਪਰ ਸ਼ਾਇਦ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਲੋਕ ਕਹਿੰਦੇ ਲੋਕੀ ਤਾਂ ਪਿੰਡ ਦੀ ਸਰਪੰਚੀ ਨਹੀਂ ਛੱਡਦੇ, ਇੱਥੇ ਗ੍ਰਹਿ ਮੰਤਰਾਲੇ ਕਿੱਥੋਂ ਬੰਦਾ ਛੱਡ ਦੂਗਾ ਜਦੋਂ ਸਮੁੱਚਾ ਪੁਲਿਸ ਦਾ ਤੰਤਰ ਮੰਤਰ ਤੁਹਾਡੇ ਥੱਲੇ ਆ, 100 ਹੱਥ ਸਲੂਟ ਮਾਰਨ ਨੂੰ ਉੱਠਦਾ ਹੋਵੇ ਤੇ ਸਾਡਾ ਵੱਡੇ ਤੋਂ ਵੱਡਾ ਅਫਸਰ ਵੀ ਤੁਹਾਡੇ ਅੱਗੇ ਖਲੋਤਾ ਹੋਵੇ, ਤਾਂ ਫਿਰ ਇਹ ਮਹਿਕਮਾ ਛੱਡਣ ਨੂੰ ਦਿਲ ਕਿਸ ਤਰ੍ਹਾਂ ਕਰਦਾ। ਪਰ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦੇ ਨੂੰ ਧਿਆਨ ਵਿੱਚ ਰੱਖਦੇ ਆਪਣੀ ਜ਼ਿੰਮੇਵਾਰੀ ਦੇ ਪ੍ਰਤੀ ਜ਼ਿਆਦਾ ਸੁਹਿਰਦਤਾ, ਜ਼ਿਆਦਾ ਇਮਾਨਦਾਰੀ ਹੋਣੀ ਜ਼ਰੂਰੀ ਆ, ਨਾ ਕਿ ਦੂਜੇ ਪਾਸੇ ਵੱਜਦੇ ਸਲੂਟਾਂ ਨੂੰ ਲੈ ਕੇ। ਸਲੂਟ ਤਾਂ ਚਲੋ ਵੱਜਦੇ ਰਹਿਣੇ ਆ, ਪਰ ਹਾਂ ਲੋਕਾਂ ਦੇ ਮਨਾਂ ਦੇ ਵਿੱਚ ਜਾਂ ਲੋਕਾਂ ਦੇ ਅੰਦਰ ਜਿਹੜੀ ਤੁਸੀਂ ਗੱਲ ਭਾਵਨਾ ਨੂੰ ਪੈਦਾ ਕੀਤਾ ਸੀ, ਸੁਰੱਖਿਆ ਦੀ ਭਾਵਨਾ ਨੂੰ ਲੈ ਕੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਵਾਅਦੇ ਨੂੰ ਨਿਭਾਉਣ ਵਿੱਚ ਜੇਕਰ ਕੋਈ ਮੁਸ਼ਕਲ ਆ ਰਹੀ ਹੈ ਤੇ ਠੀਕ ਆ, ਫਿਰ ਆਪ ਹੀ ਛੱਡ ਕੇ ਸਾਈਡ ਤੇ ਹੋ ਜਾਣਾ ਚਾਹੀਦਾ, ਕਿਸੇ ਹੋਰ ਵਿਅਕਤੀ ਨੂੰ ਮੌਕਾ ਦੇ ਦੇਣਾ ਚਾਹੀਦਾ ਕਿ ਹਾਂ ਵੀ ਤੁਸੀਂ ਚਲਾ ਕੇ ਵੇਖ ਲਓ, ਬਾਅਦ ਵਿੱਚ ਜੇਕਰ ਉਹਨਾਂ ਕੋਲ ਵੀ ਚੱਲਦਾ ਫਿਰ ਲੈ ਲਿਓ, ਪਰ ਘੱਟ ਤੋਂ ਘੱਟ ਇੱਕ ਮੈਸੇਜ ਜਿਹੜਾ ਜ਼ਰੂਰ ਦਿੱਤਾ ਜਾਣਾ ਚਾਹੀਦਾ ਆ। ਬਾਕੀ ਦੇਖਦੇ ਹਾਂ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਅਰਵਿੰਦ ਕੇਜਰੀਵਾਲ ਭਵਿੱਖ ਨੂੰ ਲੈ ਕੇ ਕੀ ਰਣਨੀਤੀ ਪੇਸ਼ ਕਰਦੇ ਆ ਜਾਂ ਕੀ ਸੰਕੇਤ ਦਿੰਦੇ ਨੇ, ਇਹ ਤਾਂ ਸੁਖਵਿੰਦਰ ਜੀ ਮੀਟਿੰਗ ਤੋਂ ਬਾਅਦ ਪਤਾ ਲੱਗੇਗਾ। ਜੀ
ਚਲੋ ਉਧਰ ਅਣਖੀ ਸਾਹਿਬ, ਮੁੱਖ ਮੰਤਰੀ Bhagwant Maan ਨੂੰ ਕਿਸਾਨਾਂ ਨੇ ਵੀ ਚੈਲੰਜ ਕਰ ਦਿੱਤਾ। ਉਹ ਕਹਿੰਦੇ ਕਿ ਭਾਈ ਤੁਸੀਂ ਸਾਡੇ ਨਾਲ ਬੈਠ ਕੇ ਮੰਗਾਂ ਦੇ ਉੱਪਰ ਡਿਸਕਸ ਕਰ ਲਓ, ਜੇ ਹਿੰਮਤ ਹੈ ਤਾਂ ਸਾਡੇ ਨਾਲ ਜਿਹੜੀ ਉਹ ਬਹਿਸ ਕਰੋ। ਔਰ ਮੁੱਖ ਮੰਤਰੀ Bhagwant Maan ਪਹਿਲਾਂ ਲੋਕਾਂ ਨੂੰ ਚੈਲੰਜ ਕਰਦੇ ਸੀ, ਹੁਣ ਉਹਨਾਂ ਨੂੰ ਚੈਲੰਜ ਜਿਹੜਾ ਹੋਣ ਲੱਗ ਗਿਆ। ਮੈਂ ਹੈਰਾਨ ਆ ਕਿ ਜਦੋਂ ਬੰਦੇ ਕੋਲ ਗੱਲਾਂ ਮੁੱਕ ਜਾਣ, ਜਦੋਂ ਤਰਕ ਮੁੱਕ ਜਾਣ, ਤਾਂ ਮੈਨੂੰ ਲੱਗਦਾ ਕਿ ਉਦੋਂ ਉਹ ਰਹਿੰਦਾ ਕੁਝ ਨਹੀਂ, ਕਿਉਂਕਿ ਮੁੱਖ ਮੰਤਰੀ Bhagwant Maan ਗੱਲਾਂ ਦੀ ਉਹ ਖੱਟੀ ਖਾ ਰਹੇ ਸੀ ਔਰ ਲੋਕਾਂ ਨੂੰ ਸਵਾਲ ਕਰਨ ਦੀ ਗੱਲ ਕਹਿੰਦੇ ਹੁੰਦੇ ਸੀ ਲੀਡਰਾਂ ਨੂੰ। ਹੁਣ ਜਦੋਂ ਖੁਦ ਨੂੰ ਸਵਾਲ ਹੁੰਦੇ ਆ ਤਾਂ ਭੱਜ ਲੈਂਦੇ ਆ। ਉਧਰ ਮੀਟਿੰਗ ਚੋਂ ਭੱਜ ਲਿਆ ਤੇ ਹੁਣ ਕਿਸਾਨ ਜਿਹੜੇ ਉਹ ਚੈਲੰਜ ਕਰ ਰਹੇ ਆ। ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਕਬੂਲਣਗੇ ਚੈਲੰਜ ਜਾਂ ਨਹੀਂ?
ਸੁਖਵਿੰਦਰ ਜੀ, ਇਹ ਚੈਲੰਜ ਉਹਨਾਂ ਨੂੰ ਦੂਜੀ ਵਾਰੀ ਹੋਇਆ, ਪਹਿਲੀ ਵਾਰੀ ਨਹੀਂ ਹੋਇਆ, ਦੂਜੀ ਵਾਰੀ ਹੋਇਆ ਜਦੋਂ ਉਹਨਾਂ ਦੀ ਕੁਰਸੀ ਜਿਹੜੀ ਆ ਉਹ ਲਾਈ ਜਾਣੀ ਆ ਕਿਸਾਨ ਭਵਨ ਦੇ ਵਿੱਚ। ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਹੋਈ ਸੀ, ਤਾਂ ਉੱਥੇ ਜਿਹੜੇ Aam Aadmi Party ਤੋਂ ਭਾਰਤੀ ਜਨਤਾ ਪਾਰਟੀ 'ਚ ਗਏ ਹੋਏ ਵਿਧਾਇਕ ਸਨ ਤੇ ਭਾਜਪਾ ਦੇ ਉਮੀਦਵਾਰ ਸੀ, ਉਹਨਾਂ ਨੇ ਕੁਰਸੀ ਲਾ ਕੇ Bhagwant Maan ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਆਓ ਤੁਸੀਂ ਮੇਰੇ ਨਾਲ ਗੱਲ ਕਰੋ ਆਪਰੇਸ਼ਨ ਲੋਟਸ ਦੇ ਮੁੱਦੇ ਤੇ, ਤੇ ਮੁੱਖ ਮੰਤਰੀ ਸਾਹਿਬ ਆਏ ਨਹੀਂ ਸੀ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਆ, ਉਹਨਾਂ ਨੇ Bhagwant Maan ਉਹਨਾਂ ਨੂੰ ਚੈਲੰਜ ਕੀਤਾ। ਬੀਤੇ ਦਿਨ ਉਹਨਾਂ ਦੀ ਮੀਟਿੰਗ ਸ਼ੁੱਕਰਵਾਰ ਜਿਹੜੀ ਸੀ ਉਹ ਕਿਸਾਨ ਭਵਨ 'ਚ ਹੋਈ, ਤਾਂ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਕਹੀ ਕਿ ਮੁੱਖ ਮੰਤਰੀ ਸਾਹਿਬ ਹਮੇਸ਼ਾ ਇਸ ਜਦੋਂ ਵੀ ਕਿਸਾਨਾਂ ਨਾਲ ਮੀਟਿੰਗ ਕਰਦੇ ਆ ਤਾਂ ਉਸ ਮੀਟਿੰਗ ਦੇ ਵਿੱਚੋਂ ਇਹ ਗੱਲ ਕਹਿ ਕੇ ਚਲੇ ਜਾਂਦੇ ਆ ਕਿ ਹਾਂ ਵੀ ਮੈਂ ਤਾਂ ਅੱਖਾਂ ਦਾ ਇਲਾਜ ਕਰਾਉਣਾ ਆ। ਦੂਸਰੀ ਗੱਲ ਕਿ ਇਹਦੇ ਵਿੱਚ ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਰਾਜ ਸਰਕਾਰ ਤਾਂ ਆਪਣੇ ਆਧਾਰ ਤੇ ਮੰਗਾਂ ਜਿਹੜੀਆਂ ਉਹ ਪੂਰੀਆਂ ਕਰ ਚੁੱਕੀ ਆ, ਸਾਰੀਆਂ ਮੰਗਾਂ ਜਿਹੜੀਆਂ ਕੇਂਦਰ ਦੀਆਂ ਨੇ, ਸੋ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਖਰਾਬ ਨਹੀਂ ਕਰਨਾ ਚਾਹੀਦਾ। ਤਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਆ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਅੱਜ ਚੈਲੰਜ ਕੀਤਾ ਕਿ ਅੱਜ ਕਿਸਾਨ ਭਵਨ ਐਤਵਾਰ, ਕਿ ਅੱਜ ਕਿਸਾਨ ਭਵਨ ਦੇ ਵਿੱਚ ਇੱਕ ਮੀਟਿੰਗ ਜਿਹੜੀ ਆ ਰੱਖੀ ਜਾਣੀ ਆ, ਉੱਥੇ ਉਹਨਾਂ ਦੀ ਚੇਅਰ ਜਿਹੜੀ ਅਸੀਂ ਲਾਉਣੀ ਆ, ਤਾਂ ਉਸ ਚੇਅਰ ਤੇ ਆਓ ਤੇ ਦੱਸੋ ਕਿ ਹਾਂ ਵੀ ਜਿਹੜੇ ਤੁਸੀਂ ਕਹਿੰਦੇ ਨੇ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਸਿਰਫ ਤੇ ਸਿਰਫ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਤੁਸੀਂ ਆਣ ਕੇ ਇਸ ਦਾ ਵਿਸ਼ਲੇਸ਼ਣ ਕਰੋ, ਇਸ ਗੱਲ ਦਾ ਦੱਸੋ ਕਿ ਕਿਸ ਤਰੀਕੇ ਨਾਲ ਇਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਸਿਰਫ ਤੇ ਸਿਰਫ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ। ਹੁਣ ਸਿੱਧੂ ਜੀ, ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨੇ ਚੈਲੰਜ ਕੀਤਾ, ਚਾਹੀਦਾ ਤਾਂ ਹੈਗਾ ਕਿ ਮੁੱਖ ਮੰਤਰੀ ਸਾਹਿਬ ਚਲੋ ਜਾਣ, ਹਾਲਾਂਕਿ ਜਾਣਾ ਤਾਂ ਨਹੀਂ ਉਹਨਾਂ ਨੇ, ਇਹ ਗੱਲ ਪੱਕੀ ਹੈ, ਕਿਉਂਕਿ ਮੁੱਖ ਮੰਤਰੀ ਕਹਿਣਗੇ ਕਿ ਮੈਂ ਉਹਨਾਂ ਨੂੰ ਇਹਨਾਂ ਕੰਮਾਂ ਤੋਂ ਜੋਗਾ ਥੋੜ੍ਹਾ ਰਹਿ ਗਿਆ, ਪਰ ਚਾਹੀਦਾ ਤਾਂ ਇਹ ਹੈ ਕਿ ਫਿਰ ਆਪਣਾ ਕੋਈ ਨੁਮਾਇੰਦਾ ਉੱਥੇ ਭੇਜ ਦੇਣ, ਨੁਮਾਇੰਦਾ ਭੇਜ ਕੇ ਉੱਥੇ ਘੱਟੋ ਘੱਟ ਆਪਣੀ ਸਥਿਤੀ ਜਾਂ ਸਰਕਾਰ ਦੀ ਜਿਹੜੀ ਸਥਿਤੀ ਹੈ ਉਹ ਸਪਸ਼ਟ ਕਰਨ। ਕੱਲ੍ਹ ਇੱਕ ਮੇਲੇ ਦਾ ਦ੍ਰਿਸ਼ ਕਿਹੜਾ ਬੜਾ ਵਾਇਰਲ ਸੀ, ਮੁੱਖ ਮੰਤਰੀ ਸਾਹਿਬ ਕਿੱਥੇ ਗਏ ਨੇ, ਇੱਕ ਬੀਬੀ ਉਹਨਾਂ ਨੂੰ ਸਵਾਲ ਕਰ ਰਹੀ ਹੈ ਕਿ ਹਾਂ ਭਾਈ ਕਿਸਾਨਾਂ ਨੂੰ ਕਾਹਨੂੰ ਰੋਲਦਾ ਪਿਆ, ਜੇ ਗੁਰੂ ਘਰ ਆਇਆ ਤੇ ਮਾਤੀ ਲੈ ਜਾ। ਹੁਣ ਇੱਕ ਸਧਾਰਨ ਬੀਬੀ ਦਾ ਭਗਵੰਤ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਬੜਾ ਵੱਡਾ ਅਸੀਂ ਕਹਿ ਸਕਦੇ ਕਿ ਇੱਕ ਦ੍ਰਿਸ਼ਟਾਂਤ ਨੂੰ ਪੇਸ਼ ਕਰਦੀ ਹੈ ਕਿ ਆਮ ਲੋਕ ਕਿੱਥੋਂ ਤੱਕ ਸੋਚਦੇ ਆ, ਜਦੋਂ ਕਿ ਮੁੱਖ ਮੰਤਰੀ ਸਾਹਿਬ ਕੇਵਲ ਤੇ ਕੇਵਲ ਇੰਨੀ ਗੱਲ ਕਹਿ ਕੇ ਆਪਣਾ ਪੱਲਾ ਝਾੜ ਦਿੰਦੇ ਕਿ ਵੇਖੋ ਜੀ ਇਹਦੇ ਨਾਲ ਤਾਂ ਸਾਡਾ ਸੰਬੰਧ ਹੀ ਕੋਈ ਨਹੀਂ, ਇਹਦਾ ਸੰਬੰਧ ਹੀ ਕੇਂਦਰ ਨਾਲ ਆ, ਤੇ ਕੇਂਦਰ ਸਰਕਾਰ ਇਹ ਗੱਲ ਕਹਿ ਦਿੰਦੀ ਕਿ ਇਹ ਮੰਗਾਂ ਦਾ ਸੰਬੰਧ ਇਹ ਕੇਵਲ ਤੇ ਕੇਵਲ ਰਾਜ ਸਰਕਾਰਾਂ ਦੇ ਨਾਲ ਹੈਗਾ, ਸਾਡਾ ਸੰਬੰਧ ਹੀ ਕੋਈ ਨਹੀਂ। ਤਾਂ ਫਿਰ ਇਹਨਾਂ ਦੋਵਾਂ ਮੁੱਲਿਆਂ ਦੇ ਵਿੱਚ ਜਿਹੜੀ ਮੁਰਗੀ ਹਲਾਲ ਹੁੰਦੀ ਆ ਉਹ ਵਿਚਾਰੇ ਕਿਸਾਨ ਹੁੰਦੇ ਆ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਜੇਕਰ ਉਹਨਾਂ ਨੇ ਇਹ ਸਟੇਟਮੈਂਟ ਉਦੋਂ ਭਰਵੀਂ ਮੀਟਿੰਗ 'ਚ ਦਿੱਤੀ ਔਰ ਕਿਸਾਨਾਂ ਨੂੰ ਇਹ ਕਿਹਾ ਕਿ ਤੁਸੀਂ ਧਰਨੇ ਨਹੀਂ ਲਾਉਣੇ, ਮੈਂ 3 ਕਰੋੜ ਲੋਕਾਂ ਦਾ ਕਸਟੋਡੀਅਨ ਆ, ਤਾਂ ਫਿਰ ਸਧਾਰਨ ਸ਼ਬਦਾਂ ਦੇ ਵਿੱਚ ਇਹ ਗੱਲ ਜ਼ਰੂਰ ਸਪਸ਼ਟ ਕਰ ਦੇਣੀ ਚਾਹੀਦੀ ਆ, ਜਾਂ ਆਪਣੇ ਕਿਸੇ ਏਜੰਸੀ ਰਾਹੀਂ ਉਸ ਮੀਟਿੰਗ 'ਚ ਇਹ ਗੱਲ ਕਰ ਦਿਓ ਕਿ ਆਹ ਮੰਗਾਂ ਸਾਡੇ ਨਾਲ ਤੇ ਇਹ ਮੰਗਾਂ ਕੇਂਦਰ ਸਰਕਾਰ ਨਾਲ ਨੇ। ਬਾਕੀ ਜਿਹੜਾ ਜਿਸ ਤਰੀਕੇ ਦੇ ਚੈਲੰਜ ਬੀਤੇ ਸਮੇਂ 'ਚ ਹੁੰਦੇ ਰਹੇ ਆ, ਮੁੱਖ ਮੰਤਰੀ ਸਾਹਿਬ ਨੇ ਇਸ ਚੈਲੰਜ ਨੂੰ ਉਸੇ ਤਰੀਕੇ ਨਾਲ ਲੈਣਾ ਜਾਣਾ ਨਹੀਂ, ਪਰ ਕਿਸਾਨਾਂ ਨੇ ਇੱਕ ਵਾਰ ਇਹ ਚੈਲੰਜ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਕਟਹਿਰੇ ਦੇ ਵਿੱਚ ਸੁਖਵਿੰਦਰ ਜੀ ਖੜਾ ਜਿਹੜਾ ਉਹ ਕਰ ਦਿੱਤਾ ਹੈਗਾ।
ਚਲੋ ਅਨਕ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।